ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਕੋਲੋਂ ਹਰ ਵੇਲੇ ਸਰਬੱਤ ਦਾ ਭਲਾ ਮੰਗਦੇ ਹਾਂ। ਸਭ ਨੂੰ ਰੱਬ ਖੁਸ਼ੀਆਂ ਖੇੜੇ ਦੇਵੇ, ਤੰਦਰੁਸਤੀਆਂ ਦੇਵੇ। ਸੋ virsa sambhalo ਤੇ ਮੈਂ ਗੁਰਮੀਤ ਕੌਰ ਲਿੱਟ ਤੁਹਾਡਾ ਅੱਜ ਸਤਿਕਾਰ ਕਰ ਰਹੀ ਹਾਂ ਮੈਂ। ਪਹੁੰਚੋ ਸਾਰੇ ਮੇਰੀ ਬਾਤ ਸੁਣਨ ਲਈ। ਸੋ ਪਹਿਲਾਂ ਮੇਰੀ ਬਾਤ ਨੂੰ ਸੁਣ ਲਿਓ ਸਾਰੀ ਨੂੰ, ਫਿਰ ਪਿੱਛੋਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਤਾਂ ਸੁਣੋ ਅੱਜ ਦੀ ਬਾਤ। ਇੱਕ ਰਾਜਾ ਸੀ, ਉਹਦੇ 7 ਮੁੰਡੇ ਸੀ। 6 ਤਾਂ ਵਿਆਹੇ ਹੋਏ ਸੀ, ਜਿਹੜਾ ਸਭ ਤੋਂ ਛੋਟਾ ਸੀ ਉਹ ਵੀ ਨੌਜਵਾਨ ਸੀ ਵਿਆਹੁਣ ਵਾਲਾ, ਪਰ ਉਹ ਹਲੇ ਵਿਆਹਿਆ ਨਹੀਂ ਸੀ। ਤਾਂ ਇੱਕ ਦਿਨ ਉਹ ਬੈਠਾ ਸੀ, ਤਾਂ ਉਹਦੀ ਜਿਹੜੀ ਛੋਟੀ ਭਰਜਾਈ ਸੀ ਸਾਰਿਆਂ ਤੋਂ, ਉਹਦੇ ਕੋਲ ਦੀ ਲੰਘੀ ਜਾਂਦੀ ਸੀ। ਤਾਂ ਉਹ ਮੁੰਡੇ ਨੂੰ ਲੱਗੀ, ਰਾਜਕੁਮਾਰ ਨੂੰ ਪਿਆਸ। ਉਹਨੇ ਆਲਾ ਦੁਆਲਾ ਦੇਖਿਆ, ਉਹਨੂੰ ਕੋਈ ਨੌਕਰ ਨਾ ਦਿਖਿਆ। ਤਾਂ ਉਹਨੇ ਭਰਜਾਈ ਨੂੰ ਕਹਿਤਾ ਵੀ ਭਾਬੀ, ਮੈਨੂੰ ਪਾਣੀ ਦਾ ਗਲਾਸ ਦੇਈਂ, ਮੈਨੂੰ ਪਿਆਸ ਲੱਗੀ ਹੈ। ਭਾਬੀ ਨੇ ਪਾਣੀ ਦਾ ਗਲਾਸ ਤਾਂ ਦੇਤਾ, ਪਰ ਉਹਨੂੰ ਜਿਹੜੀਆਂ ਨਹੀਂ ਕਹਿਣੀਆਂ ਸੀ ਸੋ ਸੁਣਾਈਆਂ। ਕਹਿੰਦੀ, ਹਾਂ ਹਾਂ, ਤੂੰ ਮੈਨੂੰ ਨੌਕਰਾਣੀ ਸਮਝ ਕੇ ਪਾਣੀ ਮੰਗਿਆ ਮੈਥੋਂ, ਇੰਨੇ ਕਹਿੰਦੀ ਘਰ 'ਚ ਨੌਕਰ ਨੇ। ਉਹ ਕਹਿੰਦਾ, ਭਾਬੀ ਐਡੀ ਕਿੱਡੀ ਕੁ ਗੱਲ ਆ ਵੀ ਕੋਈ ਨੌਕਰ ਮੈਨੂੰ ਦਿਸਿਆ ਨਹੀਂ, ਮੈਂ ਤਾਂ ਪਹਿਲਾਂ ਨੌਕਰ ਕੰਨੀ ਦੇਖ ਰਿਹਾ ਸੀ, ਮੈਨੂੰ ਕੋਈ ਨਹੀਂ ਦਿਸਿਆ, ਵੀ ਮੈਨੂੰ ਪਿਆਸ ਲੱਗੀ ਸੀ, ਚੱਲ ਤੈਥੋਂ ਪਾਣੀ ਮੰਗ ਲਿਆ। ਕਹਿੰਦੀ, ਨਾ, ਤੈਂ ਮੈਨੂੰ ਨੌਕਰਾਣੀ ਦਾ ਦਰਜਾ ਦਿੱਤਾ ਤਾਂ ਮੈਥੋਂ ਪਾਣੀ ਮੰਗਿਆ। ਕਹਿੰਦੀ, ਹੁਣ ਮੈਂ ਤਾਂ ਜਾਣਾ ਜੇ ਤੇਰੇ 'ਚ ਇੰਨਾ ਨਖਰਾ ਹੈ ਨਾ, ਕਹਿੰਦੀ ਤੂੰ ਰਾਣੀ ਪਦਮਣੀ ਨੂੰ ਵਿਆਹ ਕੇ ਲਿਆ। ਉਹ ਕਹਿੰਦਾ, ਭਾਬੀ ਕਿਉਂ ਕੰਮ ਵਧਾਉਣੀ ਹੈ? ਕਹਿੰਦਾ, ਐਡੀ ਤਾਂ ਕੋਈ ਕਹਾਣੀ ਨਹੀਂ ਮੇਰੇ ਦਿਲ 'ਚ ਜਿੱਡੀ ਤੂੰ ਬਣਾਈ ਜਾਂਦੀ ਹੈ। ਕਹਿੰਦੀ, ਨਾ ਨਾ, ਹੁਣ ਤਾਂ ਮੈਂ ਤਾਂ ਤੈਨੂੰ ਮੰਨੂ ਜੇ ਤੂੰ ਰਾਣੀ ਪਦਮਣੀ ਵਿਆਹੇਗਾ। ਬਸ ਭਾਈ ਫੇਰ ਕੀ ਸੀ, ਉਹ ਜਿਵੇਂ ਕਹਿੰਦੇ ਹੁੰਦੇ ਨੇ ਵੀ ਬੋਲੀ ਸ਼ਰੀਕ ਦੀ ਫੱਟ ਤਲਵਾਰ ਦਾ, ਲੱਗ ਗਿਆ ਫੱਟ ਮੁੰਡੇ ਦੇ। ਤਾਂ ਬੁਲਾ ਲਿਆ ਵਜ਼ੀਰ ਦਾ ਮੁੰਡਾ, ਕਹਿੰਦਾ ਮੇਰਾ ਘੋੜਾ ਤਿਆਰ ਕਰ ਦੇ। ਉਹ ਕਹਿੰਦਾ ਵੀ ਕਿੱਥੇ ਜਾਵੇਂਗਾ? ਉਹਨੂੰ ਕਹਿੰਦਾ ਵੀ ਮੈਂ ਰਾਣੀ ਪਦਮਣੀ ਜਾਣੀ ਹੈ, ਲੈ ਕੇ ਆਉਣੀ ਹੈ। ਉਹ ਕਹਿੰਦਾ ਫਿਰ ਮੈਂ ਤੈਨੂੰ ਇਕੱਲੇ ਨੂੰ ਨਹੀਂ ਤੋਰਦਾ, ਮੈਂ ਵੀ ਤੇਰੇ ਨਾਲ ਜਾਊਂ। ਕਹਿੰਦਾ ਠੀਕ ਹੈ, ਵਗ ਚੱਲ। ਤੇ ਘਰੇ ਕਹਿਣ ਲੱਗਿਆ ਵੀ ਮੈਂ ਹੁਣ ਉਨਾ ਚਿਰ ਨਹੀਂ ਮੁੜਦਾ, ਚਾਹੇ ਮੈਨੂੰ 2 ਮਹੀਨੇ ਲੱਗਣ, ਚਾਹੇ 4 ਲੱਗਣ, ਚਾਹੇ ਮੈਨੂੰ ਮਹੀਨਾ ਲੱਗੇ, ਮੈਂ ਉਨਾ ਚਿਰ ਨਹੀਂ ਆਉਂਦਾ ਜਿੰਨਾ ਚਿਰ ਮੈਂ ਰਾਣੀ ਪਦਮਣੀ ਨੂੰ ਲੈ ਕੇ ਨਹੀਂ ਆਉਂਦਾ। ਤਾਂ ਜਾਂਦੇ ਨੇ, ਪਤਾ ਹੈ ਨਹੀਂ ਵੀ ਰਾਣੀ ਪਦਮਣੀ ਹੈ ਕਿੱਥੇ, ਉਹਨੂੰ ਕਿੱਥੋਂ ਲੈ ਕੇ ਆਉਣਾ, ਕੋਈ ਜਾਣਕਾਰੀ ਨਹੀਂ। ਤਾਂ ਜਦੋਂ ਜਾਂਦੇ ਨੇ ਬਹੁਤ ਹਨੇਰਾ ਹੋ ਗਿਆ, ਰਾਤ ਪੈ ਗਈ। ਮੂਹਰੇ ਤਾਂ ਇੱਕ ਬਾਗ ਦਿਸਿਆ ਉਹਨਾਂ ਨੂੰ। ਬਾਗ ਦੇ ਆਲੇ ਦੁਆਲੇ ਬਹੁਤ ਵੱਡੀਆਂ ਵੱਡੀਆਂ ਕੰਧਾਂ ਕੱਢੀਆਂ ਹੋਈਆਂ, ਅੰਦਰੋਂ ਬਹੁਤ ਸਾਫ਼ ਸੁਥਰਾ, ਫੁੱਲ ਬੂਟੇ ਦਰਖਤ ਲੱਗੇ ਹੋਏ, ਫਲਦਾਰ ਦਰਖਤ। ਤੇ ਕਹਿਣ ਲੱਗਿਆ ਰਾਜੇ ਦਾ ਮੁੰਡਾ ਵੀ ਆਪਾਂ ਇੱਥੇ ਰਾਤ ਕੱਟ ਲੈਂਦੇ ਹਾਂ। ਵਜ਼ੀਰ ਦਾ ਮੁੰਡਾ ਕਹਿੰਦਾ ਵੀ ਪਤਾ ਨਹੀਂ ਕਿਉਂ ਵੀ ਮੇਰੇ ਮਨ 'ਚ ਗੱਲ ਆ ਰਹੀ ਹੈ ਵੀ ਇਹ ਜਗ੍ਹਾ ਸਹੀ ਨਹੀਂ ਹੈਗੀ ਆਪਣੇ ਵਾਸਤੇ। ਉਹ ਕਹਿੰਦਾ, ਇੰਨਾ ਤਾਂ ਸੋਹਣਾ ਥਾਂ ਹੈ, ਤੈਨੂੰ ਕੀ ਹੁੰਦਾ? ਕਹਿੰਦਾ, ਚੱਲ ਆ ਜਾ, ਆ ਜਾ। ਭਾਈ ਉਹ ਜਾ ਵੜੇ ਅੰਦਰ। ਜਦੋਂ ਘੋੜੇ ਅੰਦਰ ਵਾੜੇ ਗੇਟ ਦੇ, ਤਾਂ ਉਹਦਾ ਗੇਟ ਆਪਦੇ ਆਪ ਬੰਦ ਹੋ ਗਿਆ ਬਾਗ ਦਾ। ਤਾਂ ਪਹਿਲਾਂ ਤਾਂ ਉਹ ਡਰ ਗਏ ਵੀ ਐਂ ਕਿਉਂ ਗੇਟ ਬੰਦ ਹੋ ਗਿਆ। ਉਹ ਕਹਿਣ ਲੱਗੇ ਵੀ ਚੱਲ ਆਪਾਂ ਐਂ ਕਰਾਂਗੇ ਵੀ ਆਪਾਂ ਦਰਖਤ ਦੇ ਉੱਤੇ, ਸੰਘਣੇ ਦਰਖਤ ਨੇ, ਦਰਖਤ ਦੇ ਉੱਤੇ ਚੜ੍ਹ ਜਾਂਦੇ ਹਾਂ, ਘੋੜੇ ਬੰਨ੍ਹ ਦਿਓ ਹੇਠਾਂ। ਦਰਖਤ ਨਾਲ ਘੋੜੇ ਬੰਨ੍ਹ ਕੇ ਦਰਖਤ ਦੇ ਉੱਪਰ ਚੜ੍ਹ ਗਏ। ਤਾਂ ਇੰਨੇ ਇੱਕ ਬਹੁਤ ਸੁੰਦਰ ਕੰਨਿਆ ਆਉਂਦੀ ਹੈ, ਆ ਕੇ ਉੱਥੇ ਇਤਰ ਛਿੜਕਦੀ ਹੈ, ਸਾਰੇ ਬਾਗ ਦੇ ਵਿੱਚ ਖਿੰਡ ਜਾਂਦੀ ਹੈ ਮਹਿਕ ਇਤਰ ਦੀ। ਤਾਂ ਉਹ ਜਿੰਨੇ ਥਾਂ 'ਚ ਛਿੜਕਦੀ ਹੈ, ਫੇਰ ਉੱਥੇ 15-20 ਪਰੀਆਂ ਉਤਰਦੀਆਂ ਨੇ। ਉਹ ਆ ਕੇ ਬਹੁਤ ਸੋਹਣੇ ਗਲੀਚੇ ਵਿਛਾਉਂਦੀਆਂ ਨੇ ਉਨੀ ਜਗ੍ਹਾ 'ਚ, ਅਤੇ ਇੱਕ ਉੱਚੀ ਉੱਚੀ ਜਗ੍ਹਾ ਰੱਖ ਕੇ ਉਹਦੇ 'ਤੇ ਸਟੇਜ ਜਿਹੀ ਲਾਉਂਦੀਆਂ ਨੇ। ਉਹ ਸੇਜ ਜਿਹੀ ਬਣਾ ਕੇ ਫੇਰ ਉੱਪਰੋਂ ਉਡਣ ਖਟੋਲਾ ਉਤਰਦਾ। ਉਹਨੂੰ ਦੇਖਦੇ ਨੇ ਸਾਰੇ। ਜਦੋਂ ਉਹਦੀ ਆਵਾਜ਼ ਆਉਂਦੀ ਹੈ ਤਾਂ ਉਹਦੇ 'ਚੋਂ ਇੱਕ ਬਹੁਤ ਸੋਹਣੀ ਰਾਜਕੁਮਾਰੀ ਉਤਰ ਕੇ ਉਹ ਸੇਜ ਦੇ ਉੱਤੇ ਆ ਕੇ ਬਹਿ ਜਾਂਦੀ ਹੈ। ਤਾਂ ਉਹਨਾਂ ਨੂੰ ਕਹਿਣ ਲੱਗੀ ਬੈਠ ਕੇ, ਕਹਿੰਦੀ, ਜਾਓ ਉਹਨੂੰ ਬੁਲਾ ਕੇ ਲਿਆਓ। ਤਾਂ ਇੱਕ ਜਾਣੀ ਗਈ, ਉਹਨਾਂ ਨੇ ਵੀ ਦੇਖ ਲਈ ਰਾਜਕੁਮਾਰ ਨੇ ਵੀ ਆਪਣੇ ਕੰਨੀ ਆ ਰਹੀ ਹੈ ਤੁਰੀ। ਕਹਿੰਦੀ ਜਾ ਕੇ ਦਰਖਤ ਥੱਲੇ, ਕਹਿੰਦੀ, ਆ ਜਾਓ, ਤੁਹਾਨੂੰ ਰਾਜਕੁਮਾਰੀ ਨੇ ਬੁਲਾਇਆ। ਤਾਂ ਵਜ਼ੀਰ ਦਾ ਮੁੰਡਾ ਤਾਂ ਉੱਥੇ ਹੀ ਖੜ੍ਹ ਗਿਆ ਉੱਤਰ ਕੇ ਦਰਖਤ ਹੇਠਾਂ। ਰਾਜੇ ਦਾ ਮੁੰਡਾ ਆ ਗਿਆ ਕੋਲੇ। ਜਦੋਂ ਆਇਆ ਤਾਂ ਉਹਨੇ ਉਹਨੂੰ ਜਗ੍ਹਾ ਜਿਹੀ ਦੇ ਕੇ ਆਪਦੇ ਕੋਲੇ ਸੇਜ 'ਤੇ ਕਹਿੰਦੀ, ਇੱਥੇ ਬਹਿ ਜਾ। ਉਹ ਹੱਥ ਬੰਨ੍ਹ ਕੇ ਕਹਿੰਦਾ ਵੀ ਮੈਂ ਇੱਥੇ ਨਹੀਂ ਬੈਠ ਸਕਦਾ। ਉਹ ਪਰਾਂ ਨੂੰ ਹੋ ਕੇ ਬਹਿ ਗਿਆ। ਤਾਂ ਉਹ ਕਹਿਣ ਲੱਗੀ, ਤੂੰ ਕੌਣ ਹੈ? ਕਹਿੰਦਾ, ਮੈਂ ਰਾਜੇ ਦਾ ਮੁੰਡਾ। ਕਹਿੰਦੀ, ਕੀ ਕਰਨ ਆਇਆ ਇੱਥੇ? ਕਹਿੰਦਾ ਵੀ ਮੈਂ ਆਪਦੇ ਕੰਮ ਜਾਂਦਾ, ਸਾਨੂੰ ਰਾਤ ਪੈ ਗਈ, ਤਾਂ ਕਰਕੇ ਮੈਂ ਇੱਥੇ ਸਾਨੂੰ ਰੁਕਣਾ ਪੈ ਗਿਆ। ਕਹਿੰਦੀ, ਮੈਂ ਤਾਂ ਤੇਰੇ ਨਾਲ ਵਿਆਹ ਕਰਾਉਣਾ, ਮੈਂ ਤਾਂ ਤੈਨੂੰ ਬਹੁਤ ਚਿਰ ਤੋਂ ਉਡੀਕ ਰਹੀ ਸੀ ਵੀ ਇੱਥੇ ਕੋਈ ਰਾਜਕੁਮਾਰ ਆਵੇ, ਮੇਰੇ ਨਾਲ ਸ਼ਾਦੀ ਕਰੇ। ਕਹਿੰਦੀ, ਹੁਣ ਤੂੰ ਹੁਣ ਆਇਆ, ਕਹਿੰਦੀ, ਇਸ ਲਈ ਹੁਣ ਤੇਰੇ ਨਾਲ ਸ਼ਾਦੀ ਕਰੂੰਗੀ ਮੈਂ। ਉਹ ਕਹਿੰਦਾ ਵੀ ਮੈਂ ਤਾਂ ਰਾਣੀ ਪਦਮਣੀ ਦੇ ਵਿਚਾਰ ਹੈ ਮੇਰਾ ਤਾਂ, ਮੈਂ ਤਾਂ ਉਹਨੂੰ ਲੈਣ ਚੱਲਿਆ। ਉਹ ਕਹਿੰਦੀ, ਕੋਈ ਗੱਲ ਨਹੀਂ, ਮੈਂ ਤੇਰੀ ਮਦਦ ਕਰੂੰਗੀ, ਤੂੰ ਲਿਆ, ਪਰ ਇੱਕ ਸ਼ਰਤ 'ਤੇ ਵੀ ਜਦੋਂ ਵਾਪਸੀ 'ਤੇ ਆਵੇਂਗਾ ਤਾਂ ਤੈਨੂੰ ਮੇਰੇ ਨਾਲ ਵੀ ਵਿਆਹ ਕਰਾ ਕੇ ਮੈਨੂੰ ਵੀ ਤੈਨੂੰ ਨਾਲ ਲਿਜਾਣਾ ਪਊਗਾ। ਉਹ ਕਹਿੰਦਾ, ਸੋਚ ਸੂਚ ਕੇ ਕਹਿੰਦਾ ਵੀ ਚਲੋ ਠੀਕ ਹੈ। ਤਾਂ ਉਹਨੂੰ ਕਹਿੰਦੀ ਹੈ ਕਿ ਤੂੰ ਐਂ ਕਰ ਉਹਨੂੰ ਇੱਕ ਰਿੰਗ ਦੇ ਦਿੰਦੀ ਆ, ਛਾਂਪ। ਕਹਿੰਦੀ, ਆਹ ਛਾਂਪ ਪਾ ਲੈ, ਵੀ ਤੂੰ ਇਹਨੂੰ ਲਾਹੀਂ ਨਾ, ਵੀ ਤੇਰੇ 'ਤੇ ਕੋਈ ਬਿਪਤਾ ਨਹੀਂ ਆਉਣੀ। ਉਹ ਕਹਿੰਦਾ, ਠੀਕ ਹੈ। ਅਤੇ ਉਹਨੂੰ ਕਹਿੰਦੀ ਵੀ ਅੱਗੇ ਜਾਦੂਗਰਨੀ ਹੈਗੀ ਹੈ, ਕਹਿੰਦੀ ਜਾਦੂਗਰਾਂ ਦਾ ਦੇਸ ਆਊਗਾ ਹੁਣ, ਸ਼ਹਿਰ ਆਊ ਮੂਹਰੇ, ਬਚ ਕੇ ਜਾਈਂ ਉੱਥੋਂ ਕਹਿੰਦੀ। ਉਹ ਕਹਿੰਦਾ ਵੀ ਠੀਕ ਹੈ। ਚਲੋ ਜੀ, ਜਦ ਫੇਰ ਬਾਗੇ ਤੁਰ ਪਏ ਸਵੇਰ ਨੂੰ। ਤੁਰੇ ਹੋਏ ਤਾਂ ਫੇਰ ਅੱਗੇ ਉਹੀ ਜਾਦੂਗਰਨੀ ਦਾ ਦੇਸ ਆ ਗਿਆ। ਤਾਂ ਉਹਨੂੰ ਇੱਕ ਜਾਦੂਗਰਨੀ ਕਹਿੰਦੀ, ਉਹਨੂੰ ਰਾਜਕੁਮਾਰ ਨੂੰ ਕਹਿਣ ਲੱਗੀ ਵੀ ਤੂੰ ਮੇਰੇ ਨਾਲ ਆ। ਭਾਈ ਉਹਨੂੰ ਘਰੇ ਲੈ ਗਈ। ਉਹ ਕਹਿੰਦੀ ਵੀ ਮੈਂ ਤਾਂ ਬਹੁਤ ਚਿਰ ਦੀ ਉਡੀਕਦੀ ਹਾਂ, ਉਹੀ ਗੱਲ ਉਹਨੇ ਕਹੀ। ਕਹਿੰਦੀ ਵੀ ਕੋਈ ਰਾਜਕੁਮਾਰ ਆਵੇ, ਮੈਂ ਵਿਆਹ ਕਰਾਵਾਂ। ਉਹ ਕਹਿੰਦਾ, ਮੈਂ ਤਾਂ ਰਾਣੀ ਪਦਮਣੀ ਨੂੰ ਲੈਣ ਜਾਂਦਾ। ਉਹ ਕਹਿੰਦੀ, ਕੋਈ ਗੱਲ ਨਹੀਂ, ਲੈ ਫੜ, ਐਂ ਕਰ, ਆਹ ਤੈਨੂੰ ਮੈਂ ਵਾਲ ਦਿੰਦੀ ਹਾਂ, ਇੱਕ ਕਾਲਾ ਇੱਕ ਚਿੱਟਾ, ਤੇਰੇ ਕੰਮ ਆਉਣਗੇ। ਅਤੇ ਕਹਿੰਦੀ, ਪਰ ਮੁੜਦਾ ਹੋਇਆ ਮੈਨੂੰ ਵੀ ਲੈ ਕੇ ਜਾਈਂ ਵਿਆਹ ਕੇ। ਉਹ ਕਹਿੰਦਾ, ਠੀਕ ਹੈ। ਉਹ ਕਹਿੰਦੀ, ਆਹ ਕਾਲਾ ਵਾਲ ਹੈ, ਸਾਂਭ ਕੇ ਰੱਖੀਂ, ਜੇ ਕਹਿੰਦੀ ਕਾਲੇ ਵਾਲ ਨੂੰ ਅੱਗ ਲਾਵੇਂਗਾ, ਫੇਰ ਤਾਂ ਕਹਿੰਦੀ ਤੇਰੇ ਮੂਹਰੇ ਜਿਹੜੇ ਜਿੰਨ ਦਿਓ ਹੁੰਦੇ ਨੇ, ਕਹਿੰਦੀ ਤੇਰੇ ਉਹ ਆ ਜਾਣਗੇ ਤੇਰੇ ਮੂਹਰੇ, ਉਹਨਾਂ ਤੋਂ ਜੇ ਤੈਂ ਕੋਈ ਕੰਮ ਕਰ ਲੈਣਾ ਹੋਊ ਲੈ ਲਈਂ। ਜੇ ਕਹਿੰਦੀ ਤੂੰ ਚਿੱਟੇ ਵਾਲ ਨੂੰ ਸਾੜੇਂਗਾ, ਅੱਗ ਲਾਵੇਂਗਾ, ਕਹਿੰਦੀ ਫਿਰ ਦੇਵਤੇ ਆਉਣਗੇ ਤੇਰੇ ਮੂਹਰੇ, ਉਹਨਾਂ ਤੋਂ ਜੇ ਕੋਈ ਕੰਮ ਲੈਣਾ ਹੋਊ ਲੈ ਲਈਂ, ਮਦਦ ਲੈ ਲਈਂ। ਉਹ ਕਹਿੰਦਾ ਵੀ ਠੀਕ ਹੈ। ਵਗ ਗਿਆ, ਉੱਥੋਂ ਵੀ ਵਗ ਗਿਆ। ਤਾਂ ਫਿਰ ਉਹ ਜਦੋਂ ਗਾਹਾਂ ਗਿਆ ਤਾਂ ਜੰਗਲ ਆ ਗਿਆ। ਜੰਗਲ ਆਇਆ ਹੋਇਆ ਭਾਈ, ਉਹ ਸੋਚਦੇ ਨੇ ਵੀ ਹੁਣ ਬਹੁਤ ਹਨੇਰਾ ਹੋ ਗਿਆ, ਵੀ ਇਹ ਜੰਗਲ ਦੇ ਵਿੱਚ ਆਪਾਂ, ਨਾਲੇ ਤਾਂ ਡਰਦੇ ਨੇ ਅਤੇ ਵੀ ਰਾਹ ਵੀ ਪਤਾ ਨਹੀਂ ਕਿੱਥੇ ਜਾਣਾ, ਕਿੱਥੇ ਹੈਗੀ ਆ ਉਹ ਪਦਮਣੀ। ਤਾਂ ਉਹ ਕਹਿਣ ਲੱਗਿਆ ਵੀ ਆਪਾਂ ਇੱਥੇ ਹੋਊ ਕੁਛ ਨਾ ਕੁਛ ਤਾਂ ਲੱਭੋ। ਤਾਂ ਭਾਈ ਉਹਨਾਂ ਨੂੰ ਇੱਕ ਕੁਟੀਆ ਦਿਸੀ, ਆਸ਼ਰਮ ਸੀ ਸਤ ਸਾਧੂ ਦਾ ਕੋਈ। ਉੱਥੇ ਜਦੋਂ ਵਗ ਗਏ, ਮੱਥਾ ਟੇਕਿਆ ਤਾਂ ਬਹਿ ਗਏ। ਜਾ ਕੇ ਸਾਧੂ ਨੂੰ ਦੱਸਿਆ ਸਾਰੀ ਆਪਦੀ ਕਹਾਣੀ। ਸਾਧੂ ਕਹਿਣ ਲੱਗਿਆ ਵੀ ਉਹ ਤਾਂ ਤੁਹਾਨੂੰ ਸੰਗਲਾਦੀਪ 'ਚ ਮਿਲੂਗੀ, ਉਹ ਤਾਂ ਉੱਥੇ ਰਹਿੰਦੀ ਹੈ ਰਾਣੀ ਪਦਮਣੀ, ਵੀ ਰਾਜੇ ਦੀ ਕੁੜੀ ਹੈ, ਵੀ ਉੱਥੇ ਦਿਓਆਂ ਦਾ ਪਹਿਰਾ ਹੈ ਸੰਗਲਾਦੀਪ ਦੇ ਤਾਂ ਆਲੇ ਦੁਆਲੇ, ਉੱਥੇ ਤਾਂ ਕੋਈ ਚਿੜੀ ਜਨੌਰ ਵੀ ਜਾ ਨਹੀਂ ਸਕਦਾ, ਵੀ ਜਿਹੜਾ ਕੋਈ ਜਾਂਦਾ ਉਹ ਵਾਪਸ ਨਹੀਂ ਮੁੜਦਾ। ਉਹ ਕਹਿੰਦਾ ਵੀ ਜਿਵੇਂ ਮਰਜ਼ੀ ਹੈ, ਵੀ ਕੋਈ ਹੱਲ ਤਾਂ ਹੋਊਗਾ। ਉਹ ਕਹਿੰਦਾ ਹੱਲ ਹੈਗਾ। ਸਾਧੂ ਕਹਿਣ ਲੱਗਿਆ ਵੀ ਮੈਂ ਤੈਨੂੰ ਇੱਕ ਭਭੂਤੀ ਦਿੰਦਾ, ਇਹ ਭਭੂਤੀ ਨੂੰ ਤੂੰ ਡੱਬੀ 'ਚ ਉਹਨੂੰ ਦੇਤੀ ਇੱਕ ਰਾਖ। ਕਹਿੰਦਾ ਵੀ ਇਹ ਭਭੂਤੀ ਹੈ, ਇਹਨੂੰ ਜੀਭ 'ਤੇ ਲਾਵੇਂਗਾ, ਤੂੰ ਕਿਸੇ ਨੂੰ ਨਹੀਂ ਦਿਸੇਂਗਾ, ਤੈਨੂੰ ਹਰੇਕ ਦਿਸੂ। ਉਹ ਕਹਿੰਦਾ ਠੀਕ ਹੈ। ਚਲੋ ਜੀ, ਉੱਥੋਂ ਵੀ ਵਿਦਾ ਹੋ ਗਏ।
ਫੇਰ ਗਾਹਾਂ ਗਏ ਤਾਂ ਫੇਰ ਇੱਕ ਜੰਗਲ ਆ ਗਿਆ। ਫੇਰ ਉੱਥੇ ਉਹੀ ਗੱਲ, ਉੱਥੇ ਵੀ ਆਸ਼ਰਮ 'ਚ ਜਾ ਬਾਗੇ ਕੋਈ ਮਿਲਿਆ ਉੱਥੇ ਉਹਨਾਂ ਨੂੰ ਸੰਤ ਸਾਧੂ, ਉਹ ਉਹਨੂੰ ਆਸ਼ਰਮ 'ਚ ਲੈ ਗਿਆ, ਖਾਣਾ ਖੂਣਾ ਖਵਾਇਆ ਉਹਨਾਂ ਨੂੰ। ਕਹਿਣ ਲੱਗਿਆ ਵੀ ਅਸੀਂ ਤਾਂ ਉੱਥੇ ਜਾਂਦੇ ਹਾਂ, ਰਾਣੀ ਪਦਮਣੀ ਨੂੰ ਲੈ ਕੇ ਆਉਣਾ ਮੈਂ। ਉਹ ਕਹਿਣ ਲੱਗਿਆ ਵੀ ਉਹ ਤਾਂ ਸਮੁੰਦਰ ਹੈ ਬਹੁਤ ਵੱਡਾ, ਤੂੰ ਉਹ ਪਾਰ ਕਿਵੇਂ ਕਰੇਂਗਾ? ਘੋੜਿਆਂ ਨਾਲ ਤਾਂ ਉਹ ਪਾਰ ਨਹੀਂ ਹੁੰਦਾ। ਉਹ ਕਹਿਣ ਲੱਗਿਆ ਵੀ ਨਾ ਉਹਨੂੰ ਕੋਈ ਕਰ ਸਕਦਾ ਪਾਰ, ਕਿਉਂਕਿ ਉਦੋਂ ਬਾਅਦ ਜਿੰਨ ਖੜ੍ਹੇ ਨੇ ਬਹੁਤ ਸੰਗਲਾ ਦੀਪ ਦੇ ਮੂਹਰੇ, ਆਲੇ ਦੁਆਲੇ ਘੇਰਾ ਪਾਇਆ ਹੋਇਆ, ਵੀ ਉੱਥੇ ਤਾਂ ਕੋਈ ਚਿੜੀ ਪਤੰਗਾ ਵੀ ਨਹੀਂ ਜਾ ਸਕਦਾ। ਉਹ ਕਹਿਣ ਲੱਗਿਆ, ਗੁਰੂ ਜੀ, ਕੋਈ ਸਾਧਨ ਹੋਊਗਾ। ਉਹ ਕਹਿਣ ਲੱਗਿਆ ਸੰਤ, ਕਹਿੰਦਾ ਫਿਰ ਤੂੰ ਐਂ ਕਰ, ਕਹਿੰਦਾ ਆਹ ਮੈਂ ਤੈਨੂੰ ਇੱਕ ਖੜਾਵਾਂ ਦਿੰਨਾ ਪਊਏ, ਇਹ ਪਊਏ ਪਾ ਲਈਂ, ਪਾਣੀ ਦੇ ਉੱਤੋਂ ਦੀ ਤੂੰ ਲੰਘ ਜਾਏਗਾ। ਭਾਈ ਉਹਨੇ ਪਊਏ ਲਏ, ਚਲੋ ਵਧ ਗਏ ਆਪਦੇ ਸਫ਼ਰ 'ਤੇ। ਗਏ ਜਦੋਂ ਬਹੁਤ ਦੂਰ ਵਗ ਗਏ, ਸਮੁੰਦਰ ਆ ਗਿਆ। ਸਮੁੰਦਰ ਆਇਆ ਹੋਇਆ ਤਾਂ ਉਹਨੇ ਇੱਕ ਖੜਾਮ ਪੈਰ 'ਚ ਪਾਈ, ਪਾਣੀ 'ਤੇ ਧਰ ਕੇ ਦੇਖਣ ਲੱਗਿਆ ਤਾਂ ਉਹਨੂੰ ਐਂ ਲੱਗਿਆ ਵੀ ਜਿਵੇਂ ਮੈਂ ਧਰਤੀ 'ਤੇ ਹੀ ਪੈਰ ਧਰਿਆ ਹੁੰਦਾ। ਉਹਨੇ ਤਾਂ ਭਾਈ ਦੋਨੇ ਪਊਏ ਪਾਏ ਅਤੇ ਉਹਨੂੰ ਕਹਿਣ ਲੱਗਿਆ ਰਾਜੇ ਵਜ਼ੀਰ ਦੇ ਮੁੰਡੇ ਨੂੰ ਵੀ ਤੂੰ ਇੱਥੇ ਹੀ ਖੜ੍ਹ ਫਿਰ ਹੁਣ। ਉਹ ਕਹਿੰਦਾ ਵੀ ਮੈਂ ਤੇਰਾ ਇੰਤਜ਼ਾਰ ਇੱਥੇ ਹੀ ਕਰੂੰਗਾ, ਮੈਂ ਕਿਤੇ ਨਹੀਂ ਜਾਂਦਾ, ਘੋੜੇ ਬੰਨ੍ਹ ਕੇ ਇੱਥੇ ਹੀ ਰਹੂੰਗਾ। ਤਾਂ ਭਾਈ ਉਹ ਤਾਂ ਜਦੋਂ ਉਹਨੇ ਤਾਂ ਉਹ ਕਰਿਆ, ਪਾਈਆਂ ਖੜਾਵਾਂ, ਉਹ ਤਾਂ ਐਂ ਲੰਘ ਗਿਆ ਜਿਵੇਂ ਧਰਤੀ 'ਤੇ ਆਪਾਂ ਆਰਾਮ ਨਾਲ ਸੜਕ 'ਤੇ ਤੁਰੇ ਜਾਂਦੇ ਹੁੰਦੇ ਹਾਂ। ਤਾਂ ਜਦੋਂ ਟੱਪ ਗਿਆ ਸਮੁੰਦਰ ਤਾਂ ਗਾਹਾਂ ਦਿਓ ਖੜ੍ਹੇ ਨੇ। ਉਹਨੇ ਦੇਖਿਆ ਵੀ ਜੇ ਮੈਨੂੰ ਦੇਖ ਲਿਆ, ਉਹਨੇ ਫਟਾਫਟ ਉਹ ਜੀਭ 'ਤੇ ਲਾਈ ਭਭੂਤੀ ਕੱਢ ਕੇ। ਨਾਲੇ ਉਹਨੇ ਜੀਭ 'ਤੇ ਲਾਉਂਦਾ ਹੈ, ਨਾਲੇ ਸੋਚਦਾ ਹੈ ਵੀ ਮੈਂ ਸਾਧੂ ਬਾਬੇ ਨੂੰ ਪੁੱਛ ਕੇ ਤਾਂ ਆਇਆ ਨਾ, ਵੀ ਫਿਰ ਮੈਂ ਆਪਦੇ ਰੂਪ 'ਚ ਕਿਵੇਂ ਆਊਂਗਾ। ਤਾਂ ਕੀ ਦੇਖਦਾ, ਉਹਦੇ ਮੂਹਰੇ ਉਹੀ ਸੰਤ ਖੜ੍ਹਾ ਹੁੰਦਾ। ਉਹ ਕਹਿੰਦਾ ਵੀ ਜਿਹੜੀ ਗੱਲ ਤੂੰ ਸੋਚਦਾ ਮੈਂ ਉਹਦਾ ਵੀ ਤੋੜ ਲੈ ਕੇ ਆਇਆ। ਕਹਿੰਦਾ ਆਹ ਫੜ, ਆਹ ਡੱਬੀ, ਇਹ ਜਦੋਂ ਜੀਭ 'ਤੇ ਲਾਵੇਂਗਾ ਤੇ ਤੇਰਾ ਅਸਲੀ ਰੂਪ ਆ ਜਾਊ, ਪਰ ਇਹਨੂੰ ਵਰਤੀਂ ਧਿਆਨ ਨਾਲ, ਕਹਿੰਦਾ ਤੈਨੂੰ ਕੋਈ ਦੇਖ ਨਾ ਲਵੇ। ਉਹ ਕਹਿੰਦਾ ਜੀ ਠੀਕ ਹੈ, ਚਲੋ। ਬਾਬਾ ਫੇਰ ਅਲੋਪ ਹੋ ਗਿਆ। ਤਾਂ ਉਹਨੇ ਕੀ ਕਰਿਆ ਭਾਈ, ਜਦੋਂ ਉਹਨੇ ਲਾਈ ਭਭੂਤੀ, ਉਹ ਗਿਆ ਜਿੰਨ ਜਿਹਦੇ ਕੋਲ ਨੂੰ, ਉਹ ਤਾਂ ਆਰਾਮ ਨਾਲ ਲੰਘ ਗਿਆ ਕੋਲ ਦੀ, ਕਿਸੇ ਨੂੰ ਕੋਈ ਪਤਾ ਨਾ ਲੱਗਿਆ। ਉਹਨੇ ਦੇਖਿਆ ਵੀ ਠੀਕ ਹੈ ਵੀ ਮੈਂ ਤਾਂ ਕਿਸੇ ਨੂੰ ਨਹੀਂ ਦੀਂਹਦਾ। ਨਾਲੇ ਤਾਂ ਸਾਰੇ ਮਹਿਲ ਦਾ ਗੇੜਾ ਮਾਰਿਆ, ਨਾਲੇ ਉਹ ਸਾਰੇ ਬਾਜ਼ਾਰ ਬਜ਼ੂਰਾਂ 'ਚ ਫਿਰ ਕੇ ਸਾਰੇ ਰਾਹ ਦੇਖ ਕੇ ਆਇਆ। ਤਾਂ ਫੇਰ ਉਹਨੇ ਸੋਚਿਆ ਵੀ ਹੁਣ ਮੈਂ ਅੰਦਰ ਕਿਵੇਂ ਜਾਊਂਗਾ। ਤਾਂ ਸਕੀਮ ਲੜਾਉਂਦਾ। ਫੇਰ ਉਹਦੇ ਯਾਦ ਆ ਗਿਆ ਵੀ ਜਿਹੜੇ ਮੈਨੂੰ ਜਾਦੂਗਰਨੀ ਨੇ ਵਾਲ ਦਿੱਤੇ ਤੇ ਹੁਣ ਉਹ ਕੰਮ ਆਉਣਗੇ। ਉਹਨੇ ਕਾਲੇ ਰੰਗ ਦਾ ਵਾਲ ਕੱਢਿਆ, ਨਾਲੇ ਉਹਨੇ ਉਹਨੂੰ ਮਾਚਸ ਦਿੱਤੀ ਸੀ, ਕਹਿੰਦੀ ਵੀ ਇਹਦੇ ਨਾਲ ਅੱਗ ਲਾ ਦੀਂ। ਉਹਨੇ ਲਾਈ ਤੀਲੀ ਤਾਂ ਉਹ ਤਾਂ ਜਿੰਨੇ ਜਿੰਨ ਇਕੱਠੇ ਹੋ ਗਏ ਉਹਦੇ ਮੂਹਰੇ। ਉਹਨਾਂ ਨੂੰ ਕਹਿਣ ਲੱਗਿਆ ਵੀ ਇਹ ਜਿੰਨੇ ਵੀ ਜਿੰਨ ਖੜ੍ਹੇ ਨੇ ਸੰਗਲਾਦੀਪ ਦੇ ਆਲੇ ਦੁਆਲੇ, ਸਾਰਿਆਂ ਨੂੰ ਮਾਰ ਦਿਓ। ਭਾਈ ਉਹਨਾਂ ਨੇ ਤਾਂ ਬਿੰਦ ਲਾਇਆ, ਮਾਰਤੇ। ਫਿਰ ਉਹਨੇ ਚਿੱਟਾ ਵਾਲ ਫੂਕਿਆ। ਚਿੱਟਾ ਵਾਲ ਫੂਕਦਾ ਤਾਂ ਦੇਵਤੇ ਐਂ ਦੇਵ ਵੀਰ ਖੜ੍ਹੇ ਹੋ ਜਾਂਦੇ ਨੇ ਉਹਦੇ ਮੂਹਰੇ ਆ ਕੇ। ਉਹਨਾਂ ਨੂੰ ਕਹਿਣ ਲੱਗਿਆ ਵੀ ਤੁਸੀਂ ਹੀਰੇ ਜਵਾਹਰਾਤ ਦੇ ਨਾਲ ਭਰਿਆ ਹੋਇਆ ਜਹਾਜ਼ ਸਮੁੰਦਰ ਦੇ ਤੱਟ 'ਤੇ ਲਾ ਦਿਓ ਉਰਲੇ ਪਾਸੇ। ਚਲੋ ਜੀ, ਉਹ ਲਾ ਦਿੰਦੇ ਨੇ ਹੀਰੇ ਜਵਾਹਰਾਤ ਸੋਨੇ 'ਤੇ ਲਾ ਕੇ ਗਹਿਣਿਆਂ ਦੇ। ਜਿਹੜੀ ਉਹ ਰਾਣੀ ਪਦਮਣੀ ਹੁੰਦੀ ਹੈ, ਉਹਨੂੰ ਕਹਿੰਦੇ ਵੀ ਗਹਿਣਿਆਂ ਦਾ ਸ਼ੌਂਕ ਹੁੰਦਾ ਬਾਹਲਾ। ਤਾਂ ਉਹ ਜਦੋਂ ਲਾਉਂਦੇ ਨੇ, ਫਿਰ ਉਹ ਸੋਚਦਾ ਵੀ ਹੁਣ ਮੈਂ ਕਿਵੇਂ ਜਾਵਾਂ ਉੱਥੇ। ਫਿਰ ਉਹ ਦੇਵ ਨੂੰ, ਦੇਵਦੂਤ ਤੇ ਜਿਹੜੇ ਉਹਨਾਂ ਨੂੰ ਭੇਜਦਾ ਵੀ ਤੁਸੀਂ ਜਾ ਕੇ ਕਹਿ ਕੇ ਆਓ, ਦੱਸ ਕੇ ਆਓ ਵੀ ਇੱਕ ਸੌਦਾਗਰ ਆਇਆ, ਹੀਰੇ ਜਵਾਹਰਾਤ ਦਾ ਸਮਾਨ ਹੈ ਉਹਦੇ ਕੋਲ ਸਾਰਾ, ਗਹਿਣੇ ਲੈ ਕੇ ਆਇਆ ਵੀ ਰਾਣੀ ਪਦਮਣੀ ਵਾਸਤੇ। ਤਾਂ ਉਹ ਦੋ ਜਾਣੇ ਗਏ, ਜਾ ਕੇ ਉਹਨਾਂ ਨੇ ਜਿਹੜੇ ਉਹਦੇ ਦੇ ਨੌਕਰ ਸੀ ਅੰਦਰ ਖੜ੍ਹੇ ਸੰਤਰੀਆਂ ਨੂੰ ਕਿਹਾ ਵੀ ਇੱਕ ਰਾਣੀ ਤੱਕ ਪਹੁੰਚਾ ਦਿਓ ਗੱਲ ਵੀ ਇੱਕ ਸੌਦਾਗਰ ਆਇਆ, ਹੀਰੇ ਜਵਾਹਰਾਤ ਦਿਖਾਉਣੇ ਚਾਹੁੰਦਾ। ਉਹ ਕਹਿੰਦੀ ਵੀ ਮੈਂ ਕੱਲ੍ਹ ਨੂੰ ਮੇਰਾ ਦੂਤ ਭੇਜੂੰ, ਉਹਦੇ ਨਾਲ ਆ ਜਾਵੇ ਸੌਦਾਗਰ। ਉਹ ਕਹਿੰਦਾ ਜੀ ਠੀਕ ਹੈ। ਚਲੋ ਦੂਜੇ ਦਿਨ ਇੱਕ ਦੂਤ ਆਇਆ ਮਹਿਲਾਂ 'ਚੋਂ, ਸੌਦਾਗਰ ਨੂੰ ਨਾਲ ਲੈ ਗਿਆ। ਸੌਦਾਗਰ ਨੇ ਥੋੜ੍ਹੇ ਘਣੇ ਜਿਹੇ ਚੱਕ ਲਏ ਗਹਿਣੇ, ਜ਼ਿਆਦੇ ਤਾਂ ਹੁਣ ਚੱਕੇ ਨਾ ਗਏ। ਊਂ ਵੀ ਜਾਣ ਕੇ ਉਹਨੇ ਤਾਂ ਉਹਨੂੰ ਲਿਜਾਣਾ ਤੀ ਪਦਮਣੀ ਨੂੰ। ਥੋੜ੍ਹੇ ਘਣੇ ਜਿਹੇ ਗਹਿਣੇ ਚੱਕ ਕੇ ਉਹਨੂੰ ਕਹਿਣ ਲੱਗਿਆ ਵੀ ਉਹ ਲੈ ਗਿਆ। ਲਿਜਾ ਕੇ ਜਦੋਂ ਪਦਮਣੀ ਨੂੰ ਦਿਖਾਏ ਤਾਂ ਬਹੁਤ ਖੁਸ਼ ਹੋਈ ਦੇਖ ਕੇ। ਪਾ ਲਿਆ ਕਰੇ ਆਪਦੇ, ਲਾ ਕੇ ਦੇਖ ਲਿਆ ਕਰੇ, ਕਦੇ ਉਹਨੂੰ ਰਾਜਕੁਮਾਰ ਨੂੰ ਪੁੱਛ ਲਿਆ ਕਰੇ ਵੀ ਮੇਰੇ ਸੋਹਣਾ ਲੱਗਦਾ। ਤਾਂ ਉਹਨੂੰ ਕਹਿਣ ਲੱਗੀ ਵੀ ਬਸ ਇਹ ਇੰਨੇ ਕੁ ਲੈ ਕੇ ਆਇਆ? ਉਹ ਕਹਿੰਦਾ ਨਾ ਜੀ ਰਾਣੀ ਜੀ, ਕਹਿੰਦਾ ਜਹਾਜ਼ ਤਾਂ ਭਰਿਆ ਖੜ੍ਹਾ ਮੇਰਾ, ਤੱਟ 'ਤੇ ਲੱਗਿਆ ਹੋਇਆ, ਕਹਿੰਦਾ ਵੀ ਇੰਨੇ ਕੁ ਨਾਲ ਕੀ ਬਣਦਾ ਮੇਰਾ। ਅਤੇ ਫਿਰ ਉਹਨੇ ਸੋਚਿਆ ਵੀ ਕਹਿੰਦਾ ਵੀ ਫਿਰ ਇੰਨੇ ਤਾਂ ਤੁਹਾਨੂੰ ਆਪ ਉੱਥੇ ਵਿੱਚ ਜਹਾਜ਼ ਦੇ ਜਾ ਕੇ ਦੇਖਣੇ ਪੈਣਗੇ, ਮੁੰਡਾ ਕਹਿੰਦਾ। ਉਹ ਕਹਿੰਦੀ ਫਿਰ ਮੈਂ ਕੱਲ੍ਹ ਨੂੰ ਆਊਂ। ਉਹ ਕਹਿੰਦਾ ਕੋਈ ਨਾ, ਕੱਲ੍ਹ ਨੂੰ ਆ ਜਿਓ। ਤਾਂ ਦੂਜੇ ਦਿਨ ਜਾਂਦੀ ਹੈ, ਚੜ੍ਹ ਗਈ ਜਾ ਕੇ ਜਹਾਜ਼ ਦੇ ਵਿੱਚ, ਗੋਲੀਆਂ ਬਾਂਦੀਆਂ ਨੂੰ ਬਾਹਰ ਖੜ੍ਹਾ ਤਾ।
ਤਾਂ ਦੇਖਦੀ ਆ ਜਾ ਕੇ ਵੀ ਇੰਨੇ ਸੋਹਣੇ ਸੋਹਣੇ ਇੱਕ ਤੋਂ ਇੱਕ ਚੜ੍ਹਦਾ ਗਹਿਣਾ। ਤਾਂ ਉੱਧਰੋਂ ਭਾਈ ਜਹਾਜ਼ ਚਲਾ ਲਿਆ ਤੇ ਚੱਲਿਆ ਹੋਇਆ ਜਹਾਜ਼ ਬਹੁਤ ਦੂਰ ਸੰਗਲਾਦੀਪ ਨੂੰ ਲੰਘ ਗਏ, ਟੱਪ ਗਏ ਸੰਗਲਾਦੀਪ ਤੋਂ ਅੱਗੇ। ਤਾਂ ਉਹ ਕਹਿਣ ਲੱਗੀ ਵੀ ਸਾਰੇ ਸੋਹਣੇ ਨੇ, ਵੀ ਹੁਣ ਮੈਂ ਜਾਣਾ ਚਾਹੁੰਦੀ ਹਾਂ, ਵੀ ਜਿਹੜੇ ਮੈਂ ਤੈਨੂੰ ਕਹਿ ਤਾ ਵੀ ਇਹ ਤੂੰ ਪਹੁੰਚਾ ਦੇ, ਵੀ ਮੈਂ ਦੂਤ ਨੂੰ ਬੁਲਾਉਂਦੀ ਹਾਂ, ਉਹ ਲੈ ਜੂ ਇੰਨੇ ਗਹਿਣੇ ਤੈਥੋਂ। ਉਹ ਕਹਿੰਦਾ ਵੀ ਹੁਣ ਰਾਜਕੁਮਾਰੀ ਕਿੱਥੇ ਜਾਵੇਂਗੀ ਤੂੰ? ਉਹ ਕਹਿੰਦੀ ਕਿਉਂ, ਕੀ ਗੱਲ? ਕਹਿੰਦਾ ਜਹਾਜ਼ ਚੱਲ ਪਿਆ। ਪਹਿਲਾਂ ਤਾਂ ਉਹਨੇ ਸੋਚਿਆ ਮਖੌਲ ਕਰਦਾ, ਫਿਰ ਉਹਨੇ ਦੇਖਿਆ ਚੰਗੀ ਤਰ੍ਹਾਂ ਵੀ ਹਾਂ, ਇਹ ਤਾਂ ਸੱਚੀ ਹੀ ਜਹਾਜ਼ ਚੱਲ ਪਿਆ। ਉਹਨੂੰ ਕਹਿਣ ਲੱਗੀ ਵੀ ਤੈਂ ਮੇਰੇ ਨਾਲ ਧੋਖਾ ਕੀਤਾ, ਤੈਂ ਧੋਖਾ ਕਰਕੇ ਮੈਨੂੰ ਲੈ ਕੇ ਜਾ ਰਿਹਾ ਹੈ। ਉਹ ਕਹਿੰਦਾ ਵੀ ਫਿਰ ਜੇ ਮੈਂ ਤੈਨੂੰ ਸਿੱਧਾ ਜਾ ਕੇ ਕਹਿ ਦਿੰਦਾ ਵੀ ਆ ਜਾ, ਮੈਂ ਜਹਾਜ਼ 'ਚ ਤੈਨੂੰ ਲੈਣ ਆਇਆ, ਕਹਿੰਦਾ ਫਿਰ ਤੂੰ ਆ ਜਾਂਦੀ? ਫਿਰ ਉਹ ਚੁੱਪ ਕਰ ਜਾਂਦੀ ਹੈ। ਕਹਿੰਦਾ ਫਿਰ ਮੈਂ ਤਾਂ ਕੁਛ ਕਰਨਾ ਹੀ ਤੀ। ਫਿਰ ਉਹਨੇ ਉਹਨੂੰ ਸਾਰੀ ਕਹਾਣੀ ਸੁਣਾਈ ਵੀ ਮੇਰੀ ਭਰਜਾਈ ਨੇ ਮੈਨੂੰ ਐਂ ਬੋਲੀ ਮਾਰੀ, ਮੈਂ ਫਲਾਣੇ ਰਾਜੇ ਦਾ ਮੁੰਡਾ, ਵੀ ਮੈਂ ਤਾਂ ਉਹਦੀ ਬੋਲੀ ਪੁਗਾਉਣ ਆਇਆ, ਵੀ ਮੈਂ ਤੇਰੇ ਨਾਲ ਵਿਆਹ ਕਰਨਾ। ਫਿਰ ਇੱਕ ਪਾਸੇ ਤਾਂ ਉਹ ਖੁਸ਼ ਹੋ ਗਈ ਵੀ ਚਲੋ ਰਾਜੇ ਦਾ ਮੁੰਡਾ ਹੈ, ਸੋਹਣਾ ਬਹੁਤ ਹੈ। ਤੇ ਫਿਰ ਉਹ ਹੋਣਾ ਵੀ ਕੀ ਸੀ, ਬੈਠ ਗਈ। ਬੈਠੇ ਬੈਠੇ ਤਾਂ ਰਾਜੇ ਦਾ ਮੁੰਡਾ ਆਪ ਉੱਠ ਕੇ ਰਾਜਕੁਮਾਰ ਥੋੜ੍ਹਾ ਜਿਹਾ ਗਾਹਾਂ ਵਗ ਗਿਆ। ਜਦੋਂ ਗਿਆ ਤਾਂ ਉੱਥੇ ਇੱਕ ਤੋਤਾ ਤੇ ਮੈਨਾ ਆ ਕੇ ਬਹਿ ਗਏ ਜਹਾਜ਼ 'ਤੇ। ਤਾਂ ਉਹ ਗੱਲਾਂ ਕਰਦੇ ਨੇ ਤੋਤਾ ਤੇ ਮੈਨਾ। ਅੰਦਰਲੇ ਪਾਸੇ ਰਾਜੇ ਦਾ ਮੁੰਡਾ ਬੈਠਾ ਉਹ ਰਾਜਕੁਮਾਰ, ਉਹਨੂੰ ਉਹਨਾਂ ਦੀਆਂ ਗੱਲਾਂ ਸੁਣਦੀਆਂ ਨੇ। ਉਹ ਕਹਿਣ ਲੱਗਿਆ ਦਾ ਤੋਤਾ, ਕਹਿੰਦਾ ਮੈਨਾ ਆਪਣਾ ਟਾਈਮ ਲੰਘ ਜੂ, ਕਹਿੰਦਾ ਕੋਈ ਗੱਲ ਸੁਣਾ। ਕਹਿੰਦੀ ਕਹੀ ਜੀ ਸੁਣਾਵਾਂ, ਆਪ ਬੀਤੀ ਸੁਣਾਵਾਂ ਕਿ ਜੱਗ ਬੀਤੀ ਸੁਣਾਵਾਂ? ਤਾਂ ਉਹ ਕਹਿਣ ਲੱਗਿਆ, ਕਹਿੰਦਾ ਆਪ ਤਾਂ ਆਪਣੇ ਨਾਲ ਰੋਜ਼ ਹੀ ਬੀਤਦੀਆਂ ਨੇ, ਕਹਿੰਦਾ ਅੱਜ ਜੱਗ ਬੀਤੀ ਸੁਣਾ ਦੇ ਕੋਈ। ਉਹ ਕਹਿੰਦੀ ਜੇ ਕੋਈ ਸੁਣਦਾ ਹੋਵੇ ਕਿ ਨਾ ਮੇਰੀ ਗੱਲ, ਕਹਿੰਦੀ ਆਹ ਜਿਹੜੇ ਇਹਦੇ ਵਿੱਚ ਰਾਜਕੁਮਾਰ ਤੇ ਰਾਣੀ ਰਾਜਕੁਮਾਰੀ ਜਾ ਰਹੇ ਨੇ ਨਾ, ਕਹਿੰਦੀ ਮੈਨੂੰ ਇਹਨਾਂ ਦਾ ਫਿਕਰ ਹੈ ਵੀ ਇਹਨਾਂ ਦੇ ਲਵੇ ਬਸ ਥੋੜ੍ਹੇ ਜਿਹੇ ਹੀ ਸਾਹ ਨੇ, ਕਹਿੰਦੀ ਇਹਨਾਂ ਦੇ, ਵੀ ਫੇਰ ਇਹ ਮਰ ਜਾਣਗੇ ਦੋਨੇ। ਉਹ ਰਾਜਕੁਮਾਰ ਵੀ ਸੁਣ ਰਿਹਾ ਹੈ। ਤੋਤਾ ਕਹਿੰਦਾ ਅੱਛਾ, ਇਹੀ ਜਿਹੀ ਕੀ ਗੱਲ ਹੈ? ਕਹਿੰਦਾ ਉਹ ਕਹਿੰਦੀ ਇਹ ਜਦੋਂ ਜਹਾਜ਼ 'ਚੋਂ ਉਤਰਨਗੇ ਨਾ, ਕਹਿੰਦੀ ਇਹਨਾਂ ਦਾ ਬੰਦਾ ਖੜ੍ਹਾ ਜਿਹੜਾ ਮੂਹਰੇ, ਉਹਨੇ ਕਹਿੰਦੀ ਇਹਨਾਂ ਵਾਸਤੇ ਜਗ੍ਹਾ ਦੇਖਣੀ ਹੈ ਰਾਤ ਨੂੰ ਠਹਿਰਨ ਲਈ। ਕਹਿੰਦੀ ਜਿੱਥੇ ਉਹ ਇਹਨਾਂ ਨੂੰ ਲੈ ਕੇ ਜਾਊਗਾ, ਕਹਿੰਦੀ ਉਹਨੇ ਰਾਤ ਨੂੰ ਡਿੱਗ ਪੈਣਾ ਛੱਤ ਨੇ, ਵੀ ਇਹ ਮਰ ਜਾਣਗੇ। ਉਹ ਕਹਿੰਦਾ ਅੱਛਾ। ਕਹਿੰਦਾ ਫਿਰ ਉਦੋਂ ਬਾਅਦ ਫਿਰ ਉਹ ਕਹਿੰਦਾ ਵੀ ਇਹਦਾ ਕੋਈ ਬਚਤ ਹੋਊ, ਬਚਾਅ ਹੋਊ, ਉਪਾਅ ਹੋਊ? ਉਹ ਕਹਿੰਦੀ ਉਪਾਅ ਤਾਂ ਇਹੀ ਹੈ ਵੀ ਜਦੋਂ ਉਹ ਲਿਜਾਊਗਾ, ਇਹ ਉੱਥੇ ਨਾ ਜਾਣ, ਉਹ ਤੇ ਹੋਰ ਕਿਤੇ ਚਲੇ ਜਾਣ, ਵੀ ਉਹਦੇ 'ਚ ਨਾ ਜਾਣ ਜਿਹਦੇ 'ਚ ਉਹ ਲਿਜਾਊਗਾ। ਚਲੋ, ਉਹ ਵੀ ਰਾਜੇ ਦੇ ਮੁੰਡੇ ਨੇ ਸੁਣ ਲਈ ਗੱਲ। ਤਾਂ ਤੋਤਾ ਕਹਿੰਦਾ ਫਿਰ ਉਦੋਂ ਬਾਅਦ ਤਾਂ ਨਹੀਂ ਕੋਈ ਵਿਪਤਾ? ਕਹਿੰਦੀ ਇੱਕ ਹੋਰ ਵੀ ਹੈ। ਕਹਿੰਦੀ ਜਿੱਥੇ ਇਹ ਫੇਰ ਜਾਣਗੇ, ਉੱਥੇ ਕਹਿੰਦੀ ਰਾਣੀ ਦੀ ਜੁੱਤੀ ਦੇ ਵਿੱਚ ਰਾਤ ਨੂੰ ਸੱਪ ਆ ਕੇ ਬੈਠੂਗਾ। ਰਾਣੀ ਜਦੋਂ ਤੜਕੇ ਜੁੱਤੀ ਪਾਊਗੀ, ਉਹਨੂੰ ਲੜੂਗਾ ਸੱਪ, ਉਹਦੇ ਦੰਦੀ ਵੱਢੂ, ਕਹਿੰਦੀ ਵੀ ਡੰਗ ਮਾਰੂ ਅਤੇ ਉਹ ਮਰ ਜੂਗੀ। ਉਹ ਕਹਿੰਦਾ ਅੱਛਾ, ਵੀ ਫਿਰ ਇਹਦਾ ਉਪਾਅ ਕੋਈ? ਕਹਿੰਦੀ ਉਪਾਅ ਤਾਂ ਇਹਦਾ ਵੀ ਹੈਗਾ। ਉਪਾਅ ਤਾਂ ਕਹਿੰਦੀ ਇਸ ਦੁਨੀਆ 'ਚ ਹਰ ਗੱਲ ਦਾ ਹੁੰਦਾ। ਕਹਿੰਦੀ ਉਹ ਤਾਂ ਐ ਹੈ ਵੀ ਜੇ ਕੋਈ ਸੁਣਦਾ ਹੋਵੇ ਬਸ ਇਹ ਗੱਲ ਨੂੰ, ਤਾਂ ਉਹ ਜਾਗਦਾ ਰਹੇ, ਤੜਕੇ ਵੇਲੇ ਆਊਗਾ ਸੱਪ, ਪਹਿਲਾਂ ਆਉਂਦਾ ਨਹੀਂ, ਵੀ ਉਦੋਂ ਉਹਨੂੰ ਮਾਰ ਕੇ ਸਿੱਟ ਦੇ। ਫਿਰ ਕਹਿੰਦਾ ਫੇਰ ਉਦੋਂ ਬਾਅਦ? ਕਹਿੰਦੀ ਫੇਰ ਕੋਈ ਇਹਨਾਂ 'ਤੇ ਦੁੱਖ ਨਹੀਂ, ਕਹਿੰਦੀ ਫੇਰ ਇਹ ਜ਼ਿੰਦਗੀ ਜਿਉਣਗੇ ਆਪਦੀ, ਵੀ ਜੇ ਇੱਥੋਂ ਦੋ ਜਗ੍ਹਾ ਤੋਂ ਬਚ ਗਏ। ਉਹ ਕਹਿੰਦਾ ਵੀ ਠੀਕ ਹੈ। ਚਲੋ, ਰਾਜੇ ਦੇ ਮੁੰਡੇ ਨੇ ਸੁਣ ਲਈਆਂ ਗੱਲਾਂ, ਸੁਣਾਉਣ ਤਾਂ ਉਹਨਾਂ ਨੂੰ ਹੀ ਲੱਗੀ ਸੀ। ਤਾਂ ਜਾ ਲੱਗੇ ਤੱਟ ਦੇ ਉੱਤੇ, ਖੜ੍ਹਾ ਲਿਆ ਜਾ ਕੇ ਜਹਾਜ਼। ਜਦੋਂ ਮੂਹਰੇ ਖੜ੍ਹਾ ਰਾਜੇ ਦਾ ਮੁੰਡਾ ਲਈ ਆਪਦੇ ਘੋੜੇ, ਉਹਨੂੰ ਕਹਿਣ ਲੱਗਿਆ, ਜਦੋਂ ਉਤਰੇ ਤਾਂ ਉਹ ਕਹਿੰਦਾ ਵੀ ਮੈਂ ਜਗ੍ਹਾ ਦੇਖ ਰੱਖੀ ਹੈ, ਵੀ ਆਪਾਂ ਰਾਤ ਨੂੰ ਉੱਥੇ ਰਾਤ ਕੱਟਾਂਗੇ। ਤਾਂ ਉਹ ਕਹਿੰਦਾ ਵੀ ਰਾਜੇ ਦੇ ਮੁੰਡੇ ਨੇ ਜਵਾਬ ਦੇ ਤਾ। ਉਹ ਕਹਿੰਦਾ ਵੀ ਚੱਲ। ਜਦੋਂ ਉੱਥੇ ਗਏ ਜਾ ਕੇ, ਕਹਿੰਦਾ ਵੀ ਨਾ, ਇੱਥੇ ਨਹੀਂ ਰਾਤ ਕੱਟਦੇ। ਕਿਉਂ? ਉਹਦੇ ਗੱਲ ਯਾਦ ਆ ਗਈ ਉਹ ਵੀ ਇਹ ਤਾਂ ਅੱਜ ਛੱਤ ਡਿੱਗੂਗੀ। ਤਾਂ ਉਹਦੇ ਲਵੇ ਇੱਕ ਹੋਰ ਸੀ, ਕਮਰੇ ਹੋਰ ਸੀ ਬਣੇ ਹੋਏ। ਕਹਿੰਦਾ ਵੀ ਇਹਨਾਂ 'ਚ ਕੱਟਾਂਗੇ ਰਾਤ। ਪਹਿਲਾਂ ਤਾਂ ਬੜਾ ਵਜ਼ੀਰ ਦੇ ਮੁੰਡੇ ਨੂੰ ਲੱਗਿਆ ਵੀ ਮੈਂ ਤਾਂ ਦੇਖ ਕੇ ਹਟਿਆ ਇਹਨਾਂ ਵਾਸਤੇ, ਵੀ ਲੈ ਆਪ ਜਵਾਬ ਦਿੰਦਾ। ਤਾਂ ਭਾਈ ਉਹਨੇ ਚਲੋ ਉਹ ਪੈ ਗਏ ਉੱਥੇ ਇੱਕ ਦੂਜੇ ਕਮਰੇ 'ਚ ਪਏ, ਤਾਂ ਰਾਤ ਨੂੰ ਖੜਕਾ ਬਹੁਤ ਹੋਇਆ। ਜਦੋਂ ਉੱਠ ਕੇ ਦੇਖਿਆ ਤਾਂ ਉਹਦੀ ਛੱਤ ਡਿੱਗ ਪਈ। ਤਾਂ ਉਹ ਕਹਿਣ ਲੱਗਿਆ ਵਜ਼ੀਰ ਦਾ ਮੁੰਡਾ ਵੀ ਰਾਜਕੁਮਾਰ ਤਾਂ ਬੜਾ ਦੂਰ ਅੰਦੇਸੀ ਹੈ, ਵੀ ਇਹਨੂੰ ਪਤਾ ਹੋਣਾ, ਤਾਂ ਹੀ ਇਹਨੇ ਮੈਨੂੰ ਜਵਾਬ ਦਿੱਤਾ। ਚਲੋ ਜੀ, ਫਿਰ ਉਹ ਜਦੋਂ ਪੈ ਗਏ, ਹੁਣ ਉਹਨੇ ਦੂਜੀ ਗੱਲ ਤੋਂ ਡਰਿਆ ਹੋਇਆ ਵੀ ਸੱਪ ਆਊਗਾ, ਇਹਦੀ ਜੁੱਤੀ 'ਚ ਬੈਠੂਗਾ। ਭਾਈ ਉਹੀ ਗੱਲ, ਰਾਣੀ ਤਾਂ ਸੌਂ ਗਈ, ਉਹ ਤਾਂ ਸੁੱਤਾ ਹੀ ਨਾ, ਉਹ ਤਾਂ ਤੜਕਿਓਂ ਲਵਿਓਂ ਜਿਉਂ ਦੂਜੇ ਪਾਸਿਓਂ ਕੋਈ ਨਾਗ ਆਇਆ ਨਿਕਲ ਕੇ ਉਹਦੀ ਜੁੱਤੀ 'ਚ ਵੜ ਗਿਆ। ਤਾਂ ਉਹਨੇ ਕੀ ਕੀਤਾ, ਆਪਦੀ ਤਲਵਾਰ ਚੱਕੀ, ਚੱਕ ਕੇ ਉਹਦੇ ਦੋ ਟੋਟੇ ਕਰੇ, ਬਾਹਰ ਮਾਰਿਆ ਚੱਕ ਕੇ। ਚਲੋ ਬਚ ਗਏ, ਉੱਥੋਂ ਵੀ ਬਚ ਗਏ। ਹੁਣ ਤਾਂ ਹੁਣ ਉਹ ਕਹਿਣ ਲੱਗੇ ਵੀ ਆਪਾਂ ਘੋੜਿਆਂ 'ਤੇ ਚਲੋ, ਚੜ੍ਹੋ। ਉਹ ਹੁਣ ਕਦੇ ਸੰਗਲਾਦੀਪ ਤੋਂ ਬਾਹਰ ਨਹੀਂ ਨਿਕਲੀ ਸੀ, ਅੰਦਰ ਹੀ ਰਹਿੰਦੀ ਸੀ ਦਿਨ ਰਾਤ, ਉਹਨੇ ਕਦੇ ਬਾਹਰਲੀ ਦੁਨੀਆ ਨਾ ਦੇਖੀ ਪਦਮਣੀ ਨੇ। ਉਹ ਬੜਾ ਖੁਸ਼ ਹੁੰਦੀ ਹੈ, ਜਨਤਾ ਤੁਰੀ ਫਿਰਦੀ ਹੈ ਬਾਜ਼ਾਰਾਂ 'ਚ, ਜਿਵੇਂ ਕੋਈ ਕਿਹਾ ਜਿਹਾ ਬੰਦਾ, ਕੋਈ ਅਮੀਰ, ਕੋਈ ਗਰੀਬ, ਕੋਈ ਕਾਰਾਂ 'ਤੇ, ਕੋਈ ਸਾਈਕਲਾਂ 'ਤੇ, ਸਕੂਟਰਾਂ 'ਤੇ, ਕੋਈ ਪੈਦਲ, ਭਾਂਤ ਭਾਂਤ ਦੇ ਕੱਪੜੇ ਲੋਕਾਂ ਦੇ ਪਾਏ ਹੋਏ। ਉਹ ਬੜੀ ਖੁਸ਼ ਹੁੰਦੀ ਹੈ ਦੇਖ ਦੇਖ ਵੀ ਹੈਂ ਲੋਕ ਕਹੇ ਜਿਹੇ ਨੇ। ਤਾਂ ਉਹ ਕਹਿਣ ਲੱਗਿਆ ਵੀ ਤੂੰ ਥੱਕ ਜਾਏਂਗੀ, ਘੋੜੇ 'ਤੇ ਚੜ੍ਹ ਜਾ। ਕਹਿੰਦੀ ਨਾ, ਮੈਨੂੰ ਤਾਂ ਮਸਾਂ ਸੁੱਖ ਮਿਲਿਆ ਅੱਜ ਇਹ ਤੁਰਨ ਦਾ। ਕਹਿੰਦੀ ਤੂੰ ਮੇਰੇ ਤੋਂ ਇਹ ਨਾ ਛੀਨ, ਹੁਣ ਖੋਹਣਾ ਚਾਹੁੰਦਾ ਕਹਿੰਦੀ। ਤੇ ਚਲੋ ਜਾਂਦੇ ਨੇ ਭਾਈ, ਸਾਰਾ ਸ਼ਹਿਰ ਲੰਘ ਗਿਆ। ਫੇਰ ਕਹਿੰਦੇ ਵੀ ਹੁਣ ਤਾਂ ਘੋੜਿਆਂ 'ਤੇ ਚੜ੍ਹੋ। ਜਦੋਂ ਘੋੜਿਆਂ 'ਤੇ ਚੜ੍ਹੇ ਤਾਂ ਗਾਹਾਂ ਆ ਗਿਆ ਰਾਹ ਉਹੀ ਜਿੱਥੋਂ ਜਿੱਥੋਂ ਦੀ ਪਹਿਲਾਂ ਗਏ ਤੇ ਆਸ਼ਰਮ ਆ ਗਿਆ। ਆਸ਼ਰਮ 'ਚ ਗਏ ਜਿੱਥੋਂ ਖੜਾਵਾਂ ਲੈ ਕੇ ਗਏ ਤੇ ਬਾਬੇ ਤੋਂ, ਉੱਥੇ ਗਏ, ਉਹਦੀਆਂ ਖੜਾਵਾਂ ਮੋੜਨੀਆਂ ਤੀਆਂ। ਜਾ ਕੇ ਮੱਥਾ ਟੇਕਿਆ, ਉੱਥੇ ਖਾਧਾ ਪੀਤਾ, ਬੜੇ ਖੁਸ਼ ਹੋਏ ਸਾਰੇ। ਅਤੇ ਉਹਨਾਂ ਨੂੰ ਬਾਬੇ ਨੂੰ ਉਹਨਾਂ ਦੇ ਪਊਏ ਵਾਪਸ ਕਰੇ, ਅਸ਼ੀਰਵਾਦ ਲੈ ਕੇ ਚੱਲ ਪਏ। ਫੇਰ ਦੂਜੇ ਲਵੇ ਗਏ ਗਾਹਾਂ ਜੰਗਲ 'ਚ। ਉਹ ਬਾਬੇ ਲਵੇ ਜਦੋਂ ਗਏ ਤਾਂ ਉਹਨੇ ਵੀ ਵਿਭੂਤੀ ਦਿੱਤੀ ਸੀ, ਉਹਦਾ ਵੀ ਧੰਨਵਾਦ ਕਰਕੇ ਆਏ, ਉੱਥੋਂ ਵੀ ਅਸ਼ੀਰਵਾਦ ਲੈ ਕੇ ਆਏ। ਫੇਰ ਬਹੁਤ ਖੁਸ਼ ਉੱਥੋਂ। ਤਾਂ ਗਾਹਾਂ ਫੇਰ ਆ ਗਈ ਜਾਦੂਗਰਨੀ। ਜਾਦੂਗਰਨੀ ਬੈਠੀ ਉਡੀਕਦੀ ਹੈ। ਜਦੋਂ ਗਏ ਤੇ ਉਦੋਂ ਜਾਦੂਗਰਨੀ ਵੱਡੀ ਉਮਰ ਦੀ ਤੀ, ਹੁਣ ਆਏ ਨੇ ਤਾਂ ਬਹੁਤ ਨੌਜਵਾਨ ਕੁੜੀ ਬੈਠੀ ਹੈ ਇੱਥੇ। ਤਾਂ ਉਹ ਕਹਿੰਦੀ ਵੀ ਉਹ ਖੁਸ਼ ਹੋਈ ਬਹੁਤ ਦੇਖ ਕੇ ਵੀ ਕਿੰਨੀ ਸੋਹਣੀ ਹੈ ਉਹ ਪਦਮਣੀ ਜਿਹਨੂੰ ਲੈ ਕੇ ਆਇਆ ਇਹ। ਕਹਿੰਦੀ ਵੀ ਹੁਣ ਫਿਰ ਮੇਰਾ ਵੀ ਵਾਅਦਾ ਕਰ ਪੂਰਾ। ਉਹ ਕਹਿੰਦਾ ਚੱਲ ਤੂੰ ਵੀ ਚੱਲ। ਉਹ ਵੀ ਨਾਲ ਲੈ ਲਈ। ਕਹਿੰਦਾ ਵਿਆਹ ਆਪਦੇ ਘਰੇ ਜਾ ਕੇ ਕਰਾਵਾਂਗੇ। ਫੇਰ ਭਾਈ ਉਹ ਜਿੱਥੇ ਪਹਿਲਾਂ ਵਾਅਦਾ ਕਰਕੇ ਆਇਆ ਤੀ ਪਰੀਆਂ ਨਾਲ, ਰਾਜਕੁਮਾਰੀ ਨਾਲ ਬਾਗ 'ਚ, ਉੱਥੇ ਗਏ ਤਾਂ ਉਹ ਵੀ ਉਡੀਕਦੀ ਹੈ ਬੈਠੀ। ਉਹਨੂੰ ਵੀ ਲੈ ਲਿਆ ਉੱਥੋਂ ਨਾਲ। ਤਾਂ ਖੁਸ਼ੀ ਖੁਸ਼ੀ ਫੇਰ ਉਹਨੇ ਪਹਿਲਾਂ ਵਜ਼ੀਰ ਦੇ ਮੁੰਡੇ ਨੂੰ ਘਰੇ ਭੇਜਤਾ ਆਪਦੇ ਵੀ ਤੂੰ ਜਾ ਕੇ ਸ਼ਹਿਰ 'ਚ ਸਾਰੇ ਸਫਾਈ ਕਰਾ, ਨਾਲੇ ਘਰੇ ਜਾ ਕੇ ਦੱਸ ਮਹਿਲਾਂ 'ਚ ਵੀ ਸਵਾਗਤ ਦੀਆਂ ਤਿਆਰੀਆਂ ਕਰਨ, ਮੈਂ ਰਾਣੀ ਨੂੰ ਪਦਮਣੀ ਲੈ ਕੇ ਆ ਰਿਹਾ। ਤਾਂ ਜਦੋਂ ਪਹੁੰਚੇ ਤਾਂ ਥਾਂ ਥਾਂ ਲੋਕ ਫੁੱਲਾਂ ਦੇ ਹਾਰ ਲਈ ਖੜ੍ਹੇ ਨੇ, ਫੁੱਲ ਬਖੇਰਦੇ ਨੇ ਉੱਤੇ। ਸਾਰਾ ਸ਼ਹਿਰ ਐਂ ਕੋਠਿਆਂ 'ਤੇ ਚੜ੍ਹੇ ਖੜ੍ਹੇ ਨੇ, ਛੱਤਾਂ 'ਤੇ, ਅਤੇ ਫੁੱਲ ਸਿੱਟਦੇ ਨੇ ਉਹਨਾਂ 'ਤੇ। ਉਹ ਬੜਾ ਖੁਸ਼ ਹੁੰਦੀ ਹੈ ਰਾਣੀ ਪਦਮਣੀ, ਇਹੋ ਜਿਹਾ ਮਾਹੌਲ ਹੀ ਨਹੀਂ ਦੇਖਿਆ ਉਹਨੇ ਕਦੇ। 24 ਘੰਟੇ ਉਹ ਤਾਂ ਦਿਨ ਰਾਤ ਮਹਿਲਾਂ 'ਚ ਹੀ ਬੰਦ ਰਹਿੰਦੀ ਤੀ ਕਮਰਿਆਂ 'ਚ।
ਤਾਂ ਜਦੋਂ ਘਰੇ ਪਹੁੰਚ ਗਏ, ਉਹਦਾ ਪਿਓ ਰਾਜਕੁਮਾਰ ਦਾ ਭੱਜ ਕੇ ਮਿਲਿਆ, ਨਾਲੇ ਬਹੁਤ ਰੋਇਆ। ਕਹਿੰਦਾ, ਮੈਂ ਤਾਂ ਤੇਰੀ ਆਸ ਹੀ ਛੱਡਤੀ ਤੀ ਹੁਣ ਵੀ ਇੰਨੇ ਮਹੀਨੇ ਹੋ ਗਏ। ਤੇ ਜਦੋਂ ਗਿਆ ਭਾਈ, ਭਰਜਾਈਆਂ ਜਿਹੜੀ ਨੇ ਬੋਲੀ ਮਾਰੀ ਤੀ, ਉਹ ਤਾਂ ਕਮਰੇ ਚੋਂ ਹੀ ਨਾ ਨਿਕਲੀ। ਪੰਜ ਭਰਜਾਈਆਂ ਨੇ ਆ ਕੇ ਉਹਨਾਂ ਨੂੰ ਪਿਆਰ ਕਰਿਆ ਤੇ ਸਵਾਗਤ ਕਰਿਆ ਉਹਨਾਂ ਦਾ ਬਹੁਤ ਮਹਿਲਾਂ 'ਚ। ਤਾਂ ਉਹਨੇ ਦੇਖਿਆ ਵੀ ਉਹ ਨਹੀਂ ਆਈ ਤੇ ਕਹਿਣ ਲੱਗਿਆ ਵੀ ਭਾਬੀ ਦੂਜੀ ਛੋਟੀ ਕਿੱਥੇ ਹੈ? ਉਹ ਕਹਿੰਦੀਆਂ ਵੀ ਉਹ ਆਈ ਨਹੀਂ, ਆਪਦੇ ਕਮਰੇ 'ਚ ਹੈ। ਉਹ ਕਹਿੰਦਾ, ਮੈਂ ਜਾਨਾ ਉੱਥੇ, ਕਹਿੰਦਾ ਉਹ ਫੇਰ ਆਊਗੀ, ਕਹਿੰਦਾ ਮੈਨੂੰ ਪਤਾ ਉਹ ਕਿਉਂ ਨਹੀਂ ਆਈ। ਤਾਂ ਗਿਆ ਉਹਦੇ ਕਮਰੇ 'ਚ, ਜਾ ਕੇ ਉਹਨੂੰ ਮੱਥਾ ਟੇਕਿਆ, ਭਰਜਾਈ ਨੂੰ ਮੱਥਾ ਟੇਕਿਆ ਤਾਂ ਉਹ ਫੁੱਟ ਫੁੱਟ ਕੇ ਰੋਣ ਲੱਗ ਗਈ। ਬਹੁਤ ਰੋਈ। ਫਿਰ ਉਹਨੂੰ ਗਲ ਲਾ ਕੇ ਮੁੰਡੇ ਨੂੰ, ਆਪਦੇ ਦਿਓਰ ਨੂੰ, ਕਹਿੰਦੀ ਮੈਂ ਹੀ ਕਮਲੀ ਤੀ, ਕਹਿੰਦੀ ਵੀ ਮੈਂ ਬਹੁਤ ਗਲਤ ਕਰਿਆ ਤੇਰੇ ਨਾਲ। ਕਹਿੰਦੀ ਗੱਲ ਤਾਂ ਕੁਛ ਵੀ ਨਹੀਂ ਸੀ, ਪਾਣੀ ਹੀ ਮੰਗਿਆ ਸੀ ਤੈਂ ਮੈਥੋਂ, ਵੀ ਮੈਂ ਤੈਨੂੰ ਕਿੰਨੀ ਬਿਪਤਾ 'ਚ ਪਾਤਾ। ਕਹਿੰਦੀ ਸ਼ੁਕਰ ਹੈ ਰੱਬ ਦਾ ਵੀ ਤੂੰ ਵਾਪਸ ਆ ਗਿਆ। ਕਹਿੰਦੀ ਜਿਵੇਂ ਐਡੇ ਹਾਲਾਤਾਂ 'ਚੋਂ ਆਇਆ ਵੀ ਤੇਰਾ ਕਿ ਉਹਨਾਂ ਨੇ ਦੱਸਿਆ ਵੀ ਅਸੀਂ ਐਂ ਐਂ ਕਰਕੇ ਆਏ ਹਾਂ, ਇੰਨਾ ਇੰਨਾ ਕੁਛ ਲੰਘ ਕੇ ਜਾਣਾ ਪਿਆ ਰਾਜੇ ਦੇ, ਉਹਨੇ ਵਜ਼ੀਰ ਦੇ ਮੁੰਡੇ ਨੇ ਦੱਸਿਆ। ਤੇ ਵੀ ਅੱਗੇ ਤਾਂ ਹੁਣ ਉਹ ਇਕੱਲੇ ਹੀ ਲਈ ਝੇਲ ਕੇ ਆਊਗਾ ਇੰਨੇ ਦੁੱਖ, ਇੰਨੇ ਤਾਂ ਮੈਂ ਵੀ ਝੱਲੇ ਨੇ ਉਹਦੇ ਨਾਲ। ਤਾਂ ਕਹਿੰਦੀ ਵੀ ਤੇਰੇ ਤੇ ਇੰਨੀ ਬਿਪਤਾ ਇਹ ਮੇਰੇ ਕਰਕੇ ਪਈ ਹੈ। ਉਹ ਕਹਿਣ ਲੱਗਿਆ ਹੱਥ ਬੰਨ੍ਹ ਕੇ ਵੀ ਤੂੰ ਨਾ ਰੋ। ਕਹਿੰਦਾ ਮੈਂ ਤਾਂ ਤੇਰਾ ਸ਼ੁਕਰ ਮਨਾਉਣਾ ਭਾਬੀ, ਜੇ ਤੂੰ ਮੈਨੂੰ ਬੋਲੀ ਨਾ ਮਾਰਦੀ, ਕਹਿੰਦਾ ਮੈਨੂੰ ਰਾਣੀ ਪਦਮਣੀ ਦਾ ਪਤਾ ਹੀ ਨਹੀਂ ਤੀ ਉਹ ਕਿੱਥੇ ਹੈਗੀ ਆ, ਕੌਣ ਆ, ਕਹੀ ਜੀ ਆ। ਕਹਿੰਦਾ ਮੈਨੂੰ ਤਾਂ, ਕਹਿੰਦਾ ਮੈਨੂੰ ਚੰਦ ਦਾ ਟੁਕੜਾ ਮਿਲਿਆ ਅੱਜ, ਕਹਿੰਦਾ ਮੈਂ ਤੇਰਾ ਬਹੁਤ ਸ਼ੁਕਰਗੁਜ਼ਾਰ ਹਾਂ। ਚਲੋ ਜੀ, ਫਿਰ ਹੱਸਦੇ ਨੇ ਖੇਡਦੇ ਨੇ, ਉਹਨੂੰ ਬਾਹਰ ਲਿਆਇਆ। ਕਹਿੰਦਾ ਚੱਲ ਆ ਹੁਣ ਸਵਾਗਤ ਕਰੋ, ਕਹਿੰਦਾ ਵਿਆਹ ਦੀਆਂ ਤਿਆਰੀਆਂ ਕਰੋ। ਤਾਂ ਸਾਰਾ ਸ਼ਹਿਰ ਖੁਸ਼ ਹੈ ਵੀ ਲੈਣ ਤਾਂ ਇੱਕ ਗਿਆ ਤੀ, ਇਹ ਤਾਂ ਦੋ ਹੋਰ ਵੀ ਲੈ ਕੇ ਆ ਗਿਆ ਸੋਹਣੀਆਂ ਸੋਹਣੀਆਂ ਨਾਲ। ਤਾਂ ਹੱਸਦੇ ਨੇ ਖੇਡਦੇ ਨੇ, ਵਿਆਹ ਹੋ ਗਿਆ ਭਾਈ। ਇਤਨੀ ਕੁ ਬਾਤ ਹੈ। ਤਾਂ ਬੋਲੀ ਦਾ ਅਸਰ ਆਹ ਹੁੰਦਾ ਸ਼ਰੀਕ ਦੀ ਦਾ। ਬੰਦਾ ਫਿਰ ਉਹ ਜੇ ਤਾਂ ਕੋਈ ਅਣਖ ਵਾਲਾ ਹੁੰਦਾ ਉਹ ਤਾਂ ਨਹੀਂ ਝੱਲਦਾ, ਨਹੀਂ ਫਿਰ ਕਿਸੇ ਨੂੰ ਕੁਛ ਕਹੀ ਜਾਓ। ਉਹ ਮੁੰਡੇ 'ਚ ਅਣਖ ਤੀ, ਉਹ ਤੋਂ ਬਰਦਾਸ਼ਤ ਨਹੀਂ ਹੋਈ, ਪੂਰੀ ਕਰਕੇ ਹਟਿਆ। ਧੰਨਵਾਦ ਜੀ।